ਹੋਲੇ ਮਹੱਲੇ ਦੇ ਉੱਤੇ ਆਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ ਸਿੱਖਾਂ ਲਈ ਇੱਕ ਬਹਾਦਰੀ ਦਾ ਪ੍ਰਤੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਆਪਣੇ ਹੱਕਾਂ ਲਈ ਲੜਨ ਦੀ ਗੱਲ ਕੀਤੀ। ਅੱਜ ਸਾਡੇ ਦਾ ਉਹ ਟਾਈਮ ਆ ਗਿਆ ਹੈ ਕਿ ਸਾਨੂੰ ਆਪਣੇ ਹੱਕਾਂ ਲਈ ਲੜਨਾ ਪਏਗਾ। ਕਿਸੇ ਵੀ ਕੌਮ ਦਾ ਭਵਿੱਖ ਉਸ ਦਾ ਨੌਜਵਾਨ ਹੁੰਦਾ ਹੈ, ਪਰ ਪੰਜਾਬ ਦਾ ਨੌਜਵਾਨ ਨਸ਼ਿਆਂ ਤੇ ਲੱਗਿਆ ਹੋਇਆ ਹੈ। ਇਹ ਨਸ਼ਿਆਂ ਤੇ ਲਾਇਆ ਕਿਹਨੇ ਹੈ? ਇਹ ਨਸ਼ਿਆਂ ਤੇ ਲਾਇਆ ਹੋਇਆ ਹੈ ਸਾਡੀ ਸਰਕਾਰਾਂ ਨੇ। ਜੋ ਸਰਕਾਰ ਦਿੱਲੀ ਤੋਂ ਚੱਲਦੀ ਹੈ, ਉਹ ਸਾਡਾ ਕੀ ਭਲਾ ਕਰ ਲੇਗੀ? ਸਾਡਾ ਨੌਜਵਾਨ ਜਾਣ ਕੇ ਨਸ਼ਿਆਂ ਤੇ ਲਾਇਆ ਗਿਆ ਹੈ ਤਾਂ ਕਿ ਉਹਦੀ ਸੋਚਣ ਤੇ ਸਮਝਣ ਦੀ ਸ਼ਕਤੀ ਨੂੰ ਖਤਮ ਕੀਤਾ ਜਾ ਸਕੇ ਤੇ ਉਹ ਆਪਣੇ ਚੰਗੇ ਤੇ ਬੁਰੇ ਬਾਰੇ ਨਾ ਸੋਚ ਸਕੇ। ਜੇ ਬਿਹਾਰ ਇੱਕ ਡਰਾਈ ਸਟੇਟ ਹੋ ਸਕਦਾ ਹੈ ਤੇ ਪੰਜਾਬ ਫਿਰ ਨਸ਼ਿਆਂ ਤੋਂ ਮੁਕਤ ਕਿਉਂ ਨਹੀਂ ਹੋ ਸਕਦਾ? ਅੱਜ ਪੰਜਾਬ ਵਿੱਚ ਕਾਰੋਬਾਰ ਨਹੀਂ ਹੈ, ਨੌਕਰੀਆਂ ਨਹੀਂ ਹੈ। ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ ਭੇਜ ਰਹੇ ਨੇ ਨੌਕਰੀਆਂ ਲਈ, ਕਾਰੋਬਾਰਾਂ ਲਈ, ਜਿਸ ਦੇ ਨਾਲ ਆਪਣਾ ਨੌਜਵਾਨ ਤਾਂ ਬਾਹਰ ਜਾ ਹੀ ਰਿਹਾ ਹੈ, ਨਾਲ ਹੀ ਪੰਜਾਬ ਦਾ ਪੈਸਾ ਵੀ ਬਾਹਰ ਜਾ ਰਿਹਾ ਹੈ। ਮਾਂ-ਬਾਪ ਲੱਖਾਂ ਰੁਪਏ ਲਾ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ। ਤੇ ਮੇਰੀ ਸੈਂਟਰ ਸਰਕਾਰ ਤੋਂ ਅਪੀਲ ਹੈ ਕਿ ਜਿਹੜਾ ਅਟਾਰੀ ਬਾਰਡਰ ਜਿਹੜਾ ਬੰਦ ਕੀਤਾ ਗਿਆ ਹੈ, ਉਹ ਵਪਾਰ ਲਈ ਖੋਲ੍ਹਿਆ ਜਾਵੇ ਤਾਂ ਕਿ ਪੰਜਾਬ ਵਿੱਚ ਕਾਰੋਬਾਰ ਵੱਧ ਸਕੇ ਤੇ ਪੰਜਾਬ ਵਿੱਚ ਨੌਕਰੀਆਂ ਵੱਧ ਸਕਣ ਤੇ ਪੰਜਾਬ ਦੇ ਨੌਜਵਾਨ ਨੂੰ ਨੌਕਰੀਆਂ ਲਈ ਬਾਹਰ ਨਾ ਜਾਣਾ ਪਵੇ। ਜੇ ਗੁਜਰਾਤ ਦਾ ਮੁੰਦਰਾ ਬੋਰਡ ਬਾਕੀ ਮੁਲਕਾਂ ਦੇ ਨਾਲ ਵਪਾਰ ਕਰਨ ਲਈ ਖੁੱਲ੍ਹਾ ਹੈ ਤੇ ਪੰਜਾਬ ਦੇ ਨਾਲ ਆ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਤੇ ਮੈਂ ਹੁਣ ਆਹ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਵਿੱਚ ਹੋਰ ਇੰਡਸਟਰੀਆਂ, ਨਵੀਆਂ ਇੰਡਸਟਰੀਆਂ ਲੱਗਣ ਤਾਂ ਕਿ ਪੰਜਾਬ ਵਿੱਚ ਕਾਰੋਬਾਰ ਵਧੇ ਤੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀਆਂ ਵਿੱਚ ਪਹਿਲ ਮਿਲਣੀ ਚਾਹੀਦੀ ਹੈ। ਅੱਜ ਬਾਹਰਲੀ ਸਟੇਟ ਤੋਂ ਲੋਕ ਆ ਕੇ ਪੰਜਾਬ ਵਿੱਚ ਵਸ ਰਹੇ ਨੇ, ਸਪੈਸ਼ਲੀ ਯੂਪੀ ਬਿਹਾਰ ਤੋਂ, ਤੇ ਇੱਥੇ ਉਹ ਆਪਣੇ ਕਾਰੋਬਾਰ ਸੈੱਟ ਕਰ ਰਹੇ ਨੇ ਤੇ ਨਾਲੇ ਆਪਣੀਆਂ ਜ਼ਮੀਨਾਂ ਲੈ ਰਹੇ ਨੇ। ਤੇ ਉਹ ਦਿਨ ਦੂਰ ਨਹੀਂ ਜਦ ਪੰਜਾਬ ਮਿੰਨੀ ਬਿਹਾਰ ਬਣ ਜਾਏਗਾ। ਤੇ ਸਾਨੂੰ ਅੱਜ ਨੀਂਦ ਤੋਂ ਜਾਗਣ ਦੀ ਲੋੜ ਹੈ ਤੇ ਆਪਣੇ ਪੰਜਾਬ ਦੇ ਲਈ ਲੜਨ ਦੀ ਲੋੜ ਹੈ।
ਇੱਕ ਮਹੀਨੇ ਵਿੱਚ ਤਿੰਨ ਜਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਦਲੇ ਗਏ ਨੇ, ਜੋ ਇਤਿਹਾਸ ਵਿੱਚ ਕਦੀ ਵੀ ਨਹੀਂ ਹੋਇਆ। ਕੋਈ ਆਪਣੇ ਨਿੱਜੀ ਫਾਇਦੇ ਲਈ ਅਕਾਲ ਤਖਤ ਦੇ ਜਥੇਦਾਰ ਬਦਲੀ ਜਾ ਰਹੇ ਨੇ। ਤੇ ਅੱਜ ਸਾਨੂੰ ਆਪਣੇ ਪੰਜਾਬ ਦੇ ਲਈ ਖੜਨ ਦੀ ਲੋੜ ਹੈ, ਆਵਾਜ਼ ਚੱਕਣ ਦੀ ਲੋੜ ਹੈਗੀ ਹੈ। ਅੱਜ ਸਾਨੂੰ ਇੱਕ ਪੰਥਕ ਸਰਕਾਰ ਦੀ ਲੋੜ ਹੈ, ਪੰਥਕ ਉਮੀਦਵਾਰਾਂ ਦੀ ਲੋੜ ਹੈ, ਜੋ ਪੰਜਾਬ ਦੀ ਪੈਰਵੀ ਕਰ ਸਕਣ ਤੇ ਪੰਜਾਬ ਦੇ ਹੱਕਾਂ ਲਈ ਲੜ ਸਕਣ ਤੇ ਖੜੇ ਰਹਿ ਸਕਣ। ਅੱਜ ਸਾਨੂੰ ਪੰਜਾਬ ਵਿੱਚ ਬਦਲਾਵ ਦੀ ਲੋੜ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।